ਕਈ ਅਗਲਾ ਕਹਿ ਦਿੰਦਾ ਵੀ ਸਾਨੂੰ ਤਾਂ 2500 ਵਾਲਾ, 2000 ਵਾਲਾ ਸੂਟ ਚਾਹੀਦਾ। ਉੱਥੇ ਗਾਹਕ ਨੂੰ ਜਵਾਬ ਦੇ ਦਈਦਾ ਵੀ ਨਹੀਂ, ਸਾਡੇ ਕੋਲੇ ਨਹੀਂ ਮਿਲਦਾ, ਕਿਉਂਕਿ ਸਾਡੇ ਕੋਲੇ ਜੇ 2500 ਵਾਲਾ ਰੱਖ ਵੀ ਲਵਾਂਗੇ, ਉਹਨੂੰ ਸੈਟਿਸਫੈਕਸ਼ਨ ਨਹੀਂ ਬੈਠਦੀ, ਤਸੱਲੀ ਨਹੀਂ ਬੈਠਦੀ ਗੀ। ਉਹ ਤਾਂ ਸਿਰਫ ਇਹੀ ਕਹਿੰਦਾ ਹੈਗਾ ਵੀ ਇਹਦੇ ਕੋਲੇ ਤਾਂ 2500 ਵਾਲਾ ਕਿੱਥੇ ਹੋਊਗਾ, ਤਾਂ ਮਾੜਾ ਹੀ ਹੋਊਗਾ। ਚਾਹੇ ਅਸੀਂ 2500 ਵਾਲਾ 1500 'ਚ ਹੀ ਦਿੰਦੇ ਹੋਈਏ, ਪਰ ਸਾਡੇ ਕੋਲੇ ਉਹਨੇ ਫੇਰ ਵੀ ਵਿਸ਼ਵਾਸ ਨਹੀਂ ਕਰਨਾ ਗਾ।
ਅੱਜ ਡੱਗੀ ਵਾਲੇ ਬਾਈ ਨਾਲ ਗੱਲਬਾਤ ਕਰਾਂਗੇ। ਡੱਗੀ ਵਾਲੇ ਜਾਂ ਡੱਗੀ ਵਾਲਾ ਬਾਈ, ਡੱਗੀ ਸ਼ਬਦ ਕਈ ਲੋਕ ਅੱਜ ਪਹਿਲੀ ਵਾਰ ਸੁਣਨਗੇ।
ਨਹੀਂ, ਬੱਚੇ ਪੜ੍ਹ ਚੁੱਕੇ ਨੇਗੇ। ਇਸ ਟਾਈਮ ਗੁੜੀਆ ਮਤਲਬ ਕਿ BA ਕਰਕੇ NTT ਦਾ ਕੋਰਸ ਕਰਿਆ ਹੋਇਆ ਗਾ ਉਹਨੇ, ਤੇ ਆਪਦਾ ਸਿਲਾਈ ਦਾ ਘਰ ਕੰਮ ਤੋਰ ਰੱਖਿਆ ਗਾ। ਵੱਡਾ ਲੜਕਾ ਜੋ ਹੈਗਾ ਗਾ, ਉਹਨੇ ਪਲੱਸ 2 ਕਰਕੇ ਲਹਿਰਾ ਮੁਹੱਬਤ ਥਰਮਲ ਦੇ ਵਿੱਚ ਜੌਬ ਕਰ ਰਹੇ ਨੇਗੇ।
ਇਹ ਵੀ ਇਲਜ਼ਾਮ ਸੁਣਿਆ ਗਾ ਕਿ ਡੱਗੀ ਵਾਲੇ ਭਾਈ ਮਾੜਾ ਕੱਪੜਾ ਦੇ ਜਾਂਦੇ ਆ, ਬਾਅਦ ਚੋਂ ਡੇਲੀ ਨਹੀਂ ਚੜ੍ਹਦੇ, ਗਲੀ ਨਹੀਂ
ਹਾਂ, ਜਿਹੜਾ ਇਹਨੇ ਕੋਈ ਮਾੜਾ ਮੋਟਾ ਆਮ ਘਰੇ ਪਾਉਣ ਵਾਸਤੇ ਜਾਂ ਕੰਮ ਧੰਦੇ ਵਾਸਤੇ ਲੈਣਾ, ਉਹ ਸਾਡੇ ਕੋਲੋਂ। ਜਿਹਨੇ ਆਪਦਾ ਵਿਆਹ ਸ਼ਾਦੀ ਵਾਸਤੇ ਜਾਂ ਕੋਈ ਵਧੀਆ ਚੀਜ਼ ਲੈਣੀ ਆ, ਉਹ ਸ਼ਹਿਰ ਤੇ ਸ਼ੋਰੂਮਾਂ ਦੇ ਵਿੱਚ।
ਅੱਜ ਸਫ਼ਰਨਾਮਾ ਪ੍ਰੋਗਰਾਮ ਦੇ ਵਿੱਚ ਜ਼ਿੰਦਗੀ ਦੀਆਂ ਬਾਤਾਂ ਪਾਵਾਂਗੇ, ਜ਼ਿੰਦਗੀ ਦੇ ਤਜਰਬਿਆਂ ਦੀਆਂ ਬਾਤਾਂ ਪਾਵਾਂਗੇ। ਹਰ ਇੱਕ ਇਨਸਾਨ ਕੋਲੇ ਆਪਣਾ ਆਪਣਾ ਤਜਰਬਾ। ਅੱਜ ਡੱਗੀ ਵਾਲੇ ਬਾਈ ਨਾਲ ਗੱਲਬਾਤ ਕਰਾਂਗੇ। ਡੱਗੀ ਵਾਲੇ ਜਾਂ ਡੱਗੀ ਵਾਲਾ ਬਾਈ, ਡੱਗੀ ਸ਼ਬਦ ਕਈ ਲੋਕ ਅੱਜ ਪਹਿਲੀ ਵਾਰ ਸੁਣਨਗੇ। ਜੋ ਮੇਰੀ ਉਮਰ ਦੇ ਆ ਜਾਂ ਮੇਰੇ ਤੋਂ ਵੱਡੀ ਉਮਰ ਦੇ ਆ, ਉਹ ਤਾਂ ਜਾਣਦੇ ਹੋਣਗੇ ਡੱਗੀ ਕੀ ਚੀਜ਼ ਹੁੰਦੀ ਸੀ ਜਾਂ ਡੱਗੀ ਵਾਲਾ ਭਾਈ ਕੌਣ ਹੁੰਦਾ ਸੀ। ਇੱਕ ਉਹਨਾਂ ਸਮਿਆਂ ਦੇ ਵਿੱਚ ਸਿਰ ਤੇ ਰੱਖ ਕੇ ਕੱਪੜੇ ਵੇਚਣ ਆਉਂਦਾ ਸੀ ਭਾਈ, ਉਸ ਤੋਂ ਉਦੋਂ ਸਾਈਕਲ ਤੇ ਰੱਖ ਕੇ ਕੱਪੜੇ ਵੇਚਣ ਆਉਂਦਾ ਸੀ ਭਾਈ, ਉਸ ਨੂੰ ਡੱਗੀ ਵਾਲਾ ਕਿਹਾ ਜਾਂਦਾ ਸੀ। ਅੱਜ ਸਿਰ ਤੇ ਰੱਖਣ ਦਾ ਜੋ ਸਮਾਂ ਸੀ, ਉਹ ਵੀ ਅਲੋਪ ਹੋ ਗਿਆ। ਸਾਈਕਲ ਤੇ ਕੱਪੜੇ ਰੱਖ ਕੇ ਵੇਚਣਾ, ਉਹ ਵੀ ਅਲੋਪ ਹੋ ਗਿਆ। ਉਹਨਾਂ ਦੀ ਥਾਂ ਤੇ ਮੋਟਰਸਾਈਕਲ ਆ ਗਏ। ਤੇ ਡੱਗੀ ਵਾਲੇ ਭਾਈ ਅਕਸਰ ਹੀ ਕੱਪੜੇ ਵੇਚਦੇ ਸੀ। ਉਹਨਾਂ ਤੋਂ ਸਾਡੀਆਂ ਮਾਵਾਂ, ਦਾਦੀਆਂ, ਚਾਚੀਆਂ, ਤਾਈਆਂ ਅਕਸਰ ਕੱਪੜੇ ਲੈਂਦੀਆਂ ਸੀਗੀਆਂ। ਤੇ ਅੱਜ ਕੱਲ੍ਹ ਵੀ ਡੱਗੀਆਂ ਵਾਲੇ ਭਾਈ ਸਾਡੇ ਪਿੰਡਾਂ 'ਚ ਆਉਂਦੇ ਆ, ਉਹਨਾਂ ਤੋਂ ਕੱਪੜੇ ਬਹੁਤ ਘੱਟ ਲਏ ਜਾਂਦੇ ਆ। ਉਹਨਾਂ ਦੇ ਤਜਰਬਿਆਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਠੀਕ ਠਾਕ ਜੀ, ਬਹੁਤ ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਤੇ ਬਾਈ, ਕਾਫੀ ਗੱਲਾਂ ਬਾਤਾਂ ਕਰਾਂਗੇ, ਤਜਰਬਿਆਂ ਦੀਆਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂ।
ਤੇ ਵੈਸੇ ਜੋ ਗੱਲਾਂ ਬਾਤਾਂ ਤਜਰਬਿਆਂ ਚੋਂ ਨਿਕਲਦੀਆਂ, ਜੋ ਤਜਰਬਿਆਂ ਚੋਂ ਗੱਲਾਂ ਬਾਤਾਂ ਨਿਕਲਦੀਆਂ ਤੇ ਫਿਰ ਕੰਮ ਵੀ ਨਿਕਲਦੇ ਹੈਗੇ।
ਹਾਂਜੀ ਹਾਂ ਹਾਂ।
ਤੇ ਪਹਿਲਾਂ ਨਾਮ ਜਾਣਨਾ ਚਾਹੁੰਦਾ ਬਾਈ, ਤੁਹਾਡਾ ਨਾਮ ਕੀ ਆ?
ਨਾਮ ਮੇਰਾ ਗੋਗੀ ਸਿੰਘ ਜੀ, ਪਿੰਡ ਮੇਰਾ ਲਵੇ ਲੱਗਦਾ ਫੂਲ।
ਫੂਲ ਟਾਊਨ।
ਫੂਲ ਟਾਊਨ।
ਜੀ।
ਹਾਂਜੀ।
ਸਤਨਾਮ ਜਿਗਰੀ ਬਾਈ ਦਾ ਪਿੰਡ ਹੈਗਾ।
ਹਾਂਜੀ ਹਾਂ ਹਾਂ।
ਸਾਡਾ ਮਿੱਤਰ ਹੈਗਾ।
ਠੀਕ ਹੈ ਜੀ।
ਤੇ ਬਾਈ, ਮੈਂ ਜਿਵੇਂ ਕਿਹਾ ਹੈਗਾ ਕਿ ਇਹ ਕੰਮ ਅਲੋਪ ਜਿਹਾ ਹੁੰਦਾ ਤੁਰਿਆ ਜਾ ਰਿਹਾ, ਬਹੁਤੇ ਲੋਕ ਅੱਜ ਜਾਣਨਗੇ ਡੱਗੀ ਕੀ ਸ਼ਬਦ ਹੁੰਦੀ ਹੈ।
ਹਾਂਜੀ।
ਡੱਗੀ ਵਾਲੇ ਕਿਉਂ ਕਿਹਾ ਜਾਂਦਾ ਬਾਈ ਤੁਹਾਨੂੰ?
ਡੱਗੀ ਬਸ ਵੀ ਸਾਡੇ ਕੋਲ ਕੱਪੜਾ ਥੋੜ੍ਹਾ ਹੁੰਦਾ ਗਾ, ਆਪਦਾ ਖਾਣ ਪੀਣ ਜੋਗਾ, ਰੁਜ਼ਗਾਰ ਟਾਈਮ ਪਾਸ ਪੂਰਾ ਕਰਨ ਵਾਸਤੇ ਉਨੀ ਕੁ ਚੀਜ਼ ਰੱਖਦੇ ਆ ਜਿੰਨਾ ਕੁ ਸਾਡੇ ਕੋਲੋਂ ਚੱਲੇ ਜਾ।
ਚੱਲ ਸਕਦਾ ਗਾ।
ਇਸ ਕਰਕੇ ਡੱਗੀ ਕਿਹਾ ਜਾਂਦਾ।
ਇਸ ਕਰਕੇ ਡੱਗੀ ਕਿਹਾ ਜਾਂਦਾ। ਇੱਕ ਤਾਂ ਹੁੰਦਾ ਵੱਡੀਆਂ ਦੁਕਾਨਾਂ ਤੇ ਜਾਣਾ, ਉਹਨਾਂ ਕੋਲ ਕੱਪੜਾ ਵੱਧ ਜਾਂਦਾ, ਜਾਂ ਕੋਈ ਵੱਡੀਆਂ ਸੇਲਾਂ ਲਾਉਣੀਆਂ, ਉਹਨਾਂ ਕੋਲ ਕੱਪੜਾ ਵੱਧ ਜਾਣਾ। ਸਾਡੇ ਕੋਲੇ ਆਪਣੇ ਬਸ ਖਾਣ ਟਾਈਮ ਜੋਗਾ ਬਸ ਰੱਖੀਦਾ ਗਾ ਆਪਦਾ ਮਾਲ ਵੀ ਜ਼ਿਆਦਾ ਨਹੀਂ ਗਾ ਆਪਣੇ।
ਜੀ, ਤੇ ਜਿਵੇਂ ਅਸੀਂ ਪਹਿਲਾਂ ਛੋਟੇ ਹੁੰਦੇ ਸੀ ਨਾ, ਸਾਡੀ ਬੇਬੇ ਨੇ ਨਾ, ਮੇਰੀ ਦਾਦੀ ਜੀ ਨੇ, ਤੇ ਮੰਮੀ ਨੂੰ ਕਹਿੰਦੇ ਕਿ ਤਿੰਨ ਭਰਾ ਸੀ, ਸਾਨੂੰ ਕੱਪੜਾ ਲੈ ਕੇ ਦਿੱਤਾ ਸੀ, ਤਿੰਨਾਂ ਨੂੰ ਇੱਕੋ ਜਿਹਾ ਸੂਟ ਲੈਤਾ ਸੀਗਾ।
ਹਾਂਜੀ ਹਾਂ, ਹਾਂਜੀ, ਠੀਕ ਹੈ ਜੀ, ਅੱਛਾ ਅੱਛਾ।
ਇੱਕੋ ਜਿਹਾ ਇੱਕ ਥਾਨ ਲੈਤਾ। ਅੱਜ ਕੱਲ੍ਹ ਵੀ ਉਵੇਂ ਥਾਨ ਥੂਨ ਇੱਕੋ ਜਿਹਾ ਖਰੀਦਿਆ ਜਾਂਦਾ ਕਿ ਨਹੀਂ?
ਹਾਂ, ਨਹੀਂ ਨਹੀਂ, ਅੱਜ ਕੱਲ੍ਹ ਨਹੀਂ ਕੋਈ ਖਰੀਦਦਾ। ਅੱਜ ਕੱਲ੍ਹ ਤਾਂ ਆਪਣੇ ਆਪਣੇ ਜਵਾਕਾਂ ਦੀ ਚੁਆਇਸ ਆ।
ਹੂੰ
ਕੋਈ ਇਹ ਗੱਲ ਨਹੀਂ ਹੈਗੀ ਕਿ ਕਿਤੋਂ ਇੱਕ ਲੈ ਲਿਆ, ਕਿਸੇ ਨੇ ਪਸੰਦ ਆ ਗਿਆ, ਦੂਜੇ ਨੇ ਨਾ ਹੀ ਕਰਤੀ ਵੀ ਮੈਂ ਤਾਂ ਇੱਥੋਂ ਲੈਣਾ ਹੀ ਨਹੀਂਗਾ, ਮੈਂ ਤਾਂ ਸ਼ਹਿਰ ਚੋਂ ਲੈ ਕੇ ਆਉਣਾ ਗਾ।
ਹੂੰ ਹੂੰ
ਇਸ ਤਰ੍ਹਾਂ ਦੀਆਂ ਡਿਮਾਂਡਾਂ ਹੋ ਗਈਆਂ ਹੁਣ। ਉਹ ਗੱਲ ਨਹੀਂ ਹੈਗਾ ਵੀ ਇੱਕ ਨਾਲ ਦਾ ਲਿਆ ਤੇ ਸਾਰੇ ਟੱਬਰ ਦੇ ਪਾਤੇ।
ਹੂੰ
ਹੁਣ ਤਾਂ ਇੱਕ ਇੱਕ ਲੈਣ ਵਾਲੇ ਰਹਿ ਗਏ। ਇੱਕ ਦੇ ਪਸੰਦ ਆ ਗਿਆ, ਇੱਕ ਨੇ ਲੈ ਲਿਆ, ਦੂਜੇ ਨੇ ਕਹਤਾ ਮੈਂ ਤਾਂ ਲੈਣਾ ਹੀ ਨਹੀਂ ਗਾ ਇੱਥੋਂ, ਮੈਂ ਤਾਂ ਆਪਦਾ ਦੁਕਾਨ ਤੋਂ ਲੈ ਕੇ ਆਉਣਾ, ਮੈਂ ਤਾਂ ਸ਼ਹਿਰ ਜਾਊਂਗਾ।
ਹੂੰ ਹੂੰ ਹੂੰ
ਉਹ ਪਰ ਉਸ ਤਰ੍ਹਾਂ ਦੀਆਂ ਅੱਜ ਕੱਲ੍ਹ ਮਾਹੌਲ ਚੇਂਜ ਬਹੁਤ ਹੋ ਗਏ ਨੇਗੇ।
ਹੂੰ। ਤੇ ਸ਼ਹਿਰ ਤੋਂ ਗੱਲ ਯਾਦ ਆਈ ਆ ਮੈਨੂੰ, ਤੇ ਜਿਵੇਂ ਲੋਕ ਸ਼ਹਿਰਾਂ ਨਾਲ ਜੁੜ ਗਏ ਕਿਉਂਕਿ ਆਵਾਜਾਈ ਦੇ ਸਾਧਨ ਆ ਗਏ।
ਹਾਂਜੀ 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 ਹਾਂ
ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਬਾਈ ਡੱਗੀ ਵਾਲੇ ਸਿਰ 'ਤੇ ਰੱਖ ਕੇ ਵੀ ਕੱਪੜਾ ਲੈ ਕੇ ਆਉਂਦੇ ਸੀਗੇ, ਸਾਈਕਲਾਂ ਦਾ ਸਮਾਂ ਸੀ, ਅੱਜ ਮੋਟਰਸਾਈਕਲ ਦਾ ਆ ਗਿਆ।
ਹਾਂ ਹਾਂ, ਟਾਈਮ ਨਾਲ ਸਾਈਕਲ ਤੇ ਵੀ ਵੇਚਿਆ ਜੀ ਅਸੀਂ ਨੇ।
ਤੇ ਵੇਚਿਆ ਤੁਸੀਂ?
ਸਾਈਕਲ ਤੇ ਵੀ 1.5 ਸਾਲ ਮੈਂ ਵੇਚਿਆ ਗਾ।
ਹੂੰ
2014 ਦੇ ਵਿੱਚ ਮੈਂ ਸਾਈਕਲ ਤੇ ਸ਼ੁਰੂ ਕਰਿਆ ਸੀਗਾ ਸਟਾਰਟਿੰਗ ਕੰਮ ਦਾ।
ਹੂੰ
2014 ਤੋਂ ਸਟਾਰਟ ਕਰਕੇ 2016 ਸਾਢੇ 16 ਤੱਕ ਮੈਂ ਮਤਲਬ ਕਿ ਸਾਰਾ ਸਾਈਕਲ ਤੇ ਵੇਚਿਆ ਗਾ 1.5 ਸਾਲ।
ਹੂੰ
ਉਸ ਤੋਂ ਬਾਅਦ ਫਿਰ ਮੈਂ ਮੋਟਰਸਾਈਕਲ ਤੇ ਲੱਗਿਆ ਗਾ ਹੁਣ ਜਾ।
ਜੀ। ਉਸ ਤੋਂ ਬਾਅਦ ਮੋਟਰਸਾਈਕਲ ਦੇ ਵਿੱਚ ਆਏ। ਤੇ ਮੈਂ ਗੱਲ ਕਰ ਰਿਹਾ ਸੀਗਾ ਤੇ ਬਾਈ ਜਿਵੇਂ ਪਿੰਡਾਂ 'ਚ ਆਉਂਦੇ ਸੀਗੇ ਡੱਗੀ ਵਾਲੇ ਬਾਈ, ਤੇ ਉਹਨਾਂ ਤੋਂ ਕੱਪੜੇ ਬਹੁਤ ਲਏ ਜਾਂਦੇ ਸੀ ਪਿਛਲੇ ਸਮਿਆਂ ਦੇ ਵਿੱਚ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ,
ਜਦੋਂ ਮੈਂ ਛੋਟਾ ਹੁੰਦਾ ਸੀਗਾ, 95 ਦਾ ਮੈਨੂੰ ਸਮਾਂ ਗਾ, ਉਦੋਂ ਸਾਡੀਆਂ ਬੇਬੇ, ਮਾਤਾ, ਚਾਚੀਆਂ, ਤਾਈਆਂ ਸਾਰੀਆਂ ਕੱਪੜੇ ਡੱਗੀ ਵਾਲਿਆਂ ਤੋਂ ਲੈਂਦੇ ਸੀਗੇ, ਸ਼ਹਿਰ ਨਹੀਂ ਜਾਂਦੇ ਸੀ।
ਬਹੁਤ ਸੋਹਣਾ। ਹਾਂਜੀ ਹਾਂ, ਠੀਕ ਹੈ, ਠੀਕ ਆ,
ਅੱਜ ਕੱਲ੍ਹ ਸ਼ਹਿਰ ਬੜਾ ਨੇੜੇ ਹੋ ਗਿਆ।
ਠੀਕ ਹੈ। ਸ਼ਹਿਰ ਨੇੜੇ ਹੋ ਗਏ, ਉਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਉਹਦੇ ਵਿੱਚ ਵੈਰਾਈਟੀਆਂ ਵਧ ਗਈਆਂ, ਪਸੰਦ ਨਹੀਂ ਆਉਂਦੀ ਜਵਾਕਾਂ ਦੀ।
ਤੇ ਹੂੰ ਹੂੰ
ਜਿਹੜਾ ਇਹਨੇ ਕੋਈ ਮਾੜਾ ਮੋਟਾ ਆਮ ਘਰੇ ਪਾਉਣ ਵਾਸਤੇ ਜਾਂ ਕੰਮ ਧੰਦੇ ਵਾਸਤੇ ਲੈਣਾ, ਉਹ ਸਾਡੇ ਕੋਲੋਂ।
ਹੂੰ।
ਜਿਹਨੇ ਆਪਦਾ ਵਿਆਹ ਸ਼ਾਦੀ ਵਾਸਤੇ ਜਾਂ ਕੋਈ ਵਧੀਆ ਚੀਜ਼ ਲੈਣੀ ਆ, ਉਹ ਸ਼ਹਿਰ ਤੇ ਸ਼ੋਰੂਮਾਂ ਦੇ ਵਿੱਚ ਜ਼ਿਆਦਾ ਕਰਦੇ ਨੇ।
ਕਿੰਨਾ ਕੁ ਫਰਕ ਆ ਤੁਹਾਡੇ ਤੇ ਉਹ ਸ਼ੋਰੂਮਾਂ ਦੇ ਕੱਪੜੇ ਵਿੱਚ?
ਉਹਨਾਂ ਦਾ ਤਾਂ ਦੇਖੋ ਫਰਕ ਤਾਂ ਹੁੰਦਾ, ਕਈ ਵਾਰੀ ਸਾਡੇ ਕੋਲੇ ਵੀ ਉਹੀ ਚੀਜ਼ ਸੇਮ ਪਈ ਹੁੰਦੀ ਆ, ਉਹਨਾਂ ਕੋਲੋਂ ਵੀ ਅਗਲਾ ਲਿਆਉਂਦਾ ਗਾ, ਉਹਨਾਂ ਦੇ ਰੇਟਾਂ ਦਾ ਬਹੁਤ ਫਰਕ ਨਿਕਲ ਜਾਂਦਾ ਜੀ।
ਹੂੰ
ਅਸੀਂ ਤਾਂ ਆਪਦੇ ਰੋਟੀ ਜੋਗੇ ਕਮਾ ਕੇ ਦੇਣਾ ਹੁੰਦਾ ਗਾ ਵੀ ਸਾਨੂੰ 100 ਬਣ ਗਿਆ, 50 ਬਣ ਗਿਆ, 20 30 ਬਣ ਗਏ ਤਾਂ ਵੀ ਕੋਈ ਗੱਲ ਨਹੀਂ।
ਹੂੰ ਹੂੰ
ਉਹਨਾਂ ਨੇ ਆਪਦਾ ਟੀਚਾ ਰੱਖਣਾ ਹੁੰਦਾ ਵੀ ਸਾਡੇ ਜਿਹੜੇ ਮੁਲਾਜ਼ਮ ਰੱਖੇ ਆ, ਅਸੀਂ ਉਹਨਾਂ ਦਾ ਵੀ ਖਰਚਾ ਕੱਢਣਾ, ਸ਼ੋਰੂਮ ਦਾ ਵੀ ਖਰਚਾ ਕੱਢਣਾ, ਅਸੀਂ ਨੇ 150, 200, 300 ਤੋਂ ਘੱਟ ਕੋਈ ਸੂਟ ਦੇਣੇ ਹੀ ਨਹੀਂਗਾ ਕਮਾ ਕੇ।
ਹੂੰ ਹੂੰ।
ਆਪਦੇ ਆਪਦੇ ਉਹ ਨੇ ਉਹਨਾਂ ਦੇ ਹਿਸਾਬ।
ਪਹਿਲੇ ਸਮਿਆਂ ਦੇ ਵਿੱਚ ਤੁਹਾਡੇ ਤੇ ਬੜਾ ਭਰੋਸਾ ਕਰਿਆ ਜਾਂਦਾ ਸੀ ਡੱਗੀ ਵਾਲਿਆਂ ਤੋਂ ਕੱਪੜਾ ਲੈਣ ਸਮੇਂ।
ਹਾਂਜੀ,
ਅੱਜ ਉਹਨਾਂ ਭਰੋਸਾ ਕਰਦੇ ਆ ਕਿ ਸ਼ਹਿਰ ਵਾਲਿਆਂ ਤੇ ਵੱਧ ਭਰੋਸਾ ਕਰਦੇ ਆ ਲੋਕ?
ਦੇਖੋ ਜੀ, ਭਰੋਸਾ ਤਾਂ ਗਾਹਕ ਬਣੇ ਦੀ ਗੱਲ ਆ। ਮੈਂ 2014 ਦੇ ਵਿੱਚ ਦਾ ਆਪਦਾ ਕੰਮ ਸ਼ੁਰੂ ਕਰਿਆ ਹੋਇਆ ਹੈਗਾ।
ਹੂੰ
ਉਸ ਟਾਈਮ ਤੇ ਮੇਰਾ ਵਧੀਆ ਲੋਕਾਂ ਨਾਲ ਬਣੀ ਹੋਈ ਆ, ਲਿੰਕ ਬਣੇ ਹੋਏ ਲਾ ਲਓ, ਵੀ ਮੋਹ ਪਿਆਰ ਬਣਿਆ ਲਾ ਲਓ, ਵੀ ਵਧੀਆ ਮੇਰਾ ਉਹਨਾਂ ਨਾਲ ਚੱਲ ਰਿਹਾ ਹੈਗਾ।
ਹੂੰ ਹੂੰ
ਅਗਲਾ ਫੋਨ ਵੀ ਕਰ ਦਿੰਦਾ, ਫੋਨ ਨੰਬਰ ਲੈ ਕੇ ਰੱਖਦੇ ਨੇਗੇ ਵੀ ਤੁਹਾਡਾ ਫੋਨ ਨੰਬਰ ਦੇ ਦਿਓ ਜੀ, ਕੱਪੜੇ ਦੀ ਲੋੜ ਪਊ ਵੀ ਅਸੀਂ ਬੁਲਾਵਾਂਗੇ।
ਹੂੰ
ਜਦੋਂ ਵੀ ਲੋੜ ਪੈਂਦੀ ਆ, ਫੋਨ ਕਰਦੇ ਆ, ਦੇ ਕੇ ਆਈਦਾ ਗਾ, ਜਿਨ੍ਹਾਂ ਨੂੰ ਵਿਸ਼ਵਾਸ ਬਣਿਆ ਹੋਇਆ ਹੈਗਾ।
ਵਿਸ਼ਵਾਸ ਦੀ ਗੱਲ ਆ।
ਹਾਂ, ਵਿਸ਼ਵਾਸ ਦੀ ਗੱਲ ਆ ਸਾਰੀ।
ਤੇ ਮੈਂ ਸੁਣਿਆ ਕੰਮ ਬੜੇ ਮੰਦੇ ਆ ਗਏ। ਹਰ ਫੀਲਡ ਦੇ ਇਨਸਾਨ ਨਾਲ ਜਦੋਂ ਗੱਲਬਾਤ ਕਰੀਏ ਤੇ ਉਹ ਕਹਿੰਦੇ ਕਿ ਕੰਮ ਦੇ ਵਿੱਚ ਬੜੀ ਗਿਰਾਵਟ ਆਈ ਹੈ।
ਕੰਮ ਦੇ ਵਿੱਚ ਬਹੁਤ ਗਿਰਾਵਟ ਆਈ।
ਤੁਹਾਡੇ ਕੰਮ ਦੇ ਵਿੱਚ ਗਿਰਾਵਟ ਆਈ ਹੈ ਕਿ ਨਹੀਂ?
ਨਹੀਂ ਨਹੀਂ, ਸਾਡੇ ਕੰਮਾਂ 'ਚ ਵੀ ਗਿਰਾਵਟ ਆਈ ਆ। ਸਾਡੇ ਕੰਮਾਂ 'ਚ ਵੀ ਗਿਰਾਵਟ ਆ ਵੀ ਕਿਉਂਕਿ ਕੱਪੜੇ ਦਾ ਕੰਮ ਬਹੁਤ ਜ਼ਿਆਦਾ ਹੋ ਗਿਆ। ਅੱਜ ਕੱਲ੍ਹ ਸਿਸਟਮ ਕਰਤੇ ਮੋਬਾਈਲਾਂ ਨੇ ਖਰਾਬ, ਮੋਬਾਈਲਾਂ ਦੇ ਉੱਤੇ ਆਨਲਾਈਨ ਦਾ ਹੋ ਗਿਆ, ਹੋਰ ਹੋ ਗਿਆ, ਇਹਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਪੈ ਰਿਹਾ ਇਹਦਾ।
ਤੇ ਤੁਹਾਨੂੰ ਦਿਹਾੜੀ ਪੈਂਦੀ ਹੈ ਕਿ ਨਹੀਂ? ਕਿ ਧੱਕਾ ਹੀ ਜਾਂ ਘੱਟਾ ਹੀ ਛਾਣਦੇ ਹੋ?
ਸਾਨੂੰ ਦਿਹਾੜੀ ਦੇਖੋ ਪੈਂਦਾ ਵੀ ਆ, ਧੱਕਾ ਹੀ ਆ, ਬਸ ਧੱਕਾ ਹੀ ਛਾਣਦੇ ਆ ਸਮਝ ਲਓ। ਹੁਣ ਜਿਹੜਾ ਅੱਜ ਕੱਲ੍ਹ ਦਾ ਟਾਈਮ ਹੈ, ਇਹ ਤੋਂ ਪਹਿਲਾਂ ਜਿਹੜਾ ਕੱਢਿਆ ਗਿਆ ਸੀ ਨੇ, ਉਹ ਬਹੁਤ ਵਧੀਆ ਟਾਈਮ ਸੀਗਾ। ਵਧੀਆ ਸੇਲ ਕੱਢ ਕੇ ਜਾਂਦੇ ਸੀਗੇ, ਵਧੀਆ ਦਿਹਾੜੀ ਬਣਾ ਕੇ ਲੈ ਕੇ ਜਾਂਦੇ ਸੀਗੇ, ਪਰ ਹੁਣ ਧੱਕਾ ਹੀ ਛਾਣਦੇ ਆ। ਹੁਣ ਤਾਂ ਐਂ ਲਓ ਵੀ ਘਰ ਦਾ ਇੱਕ ਟਾਈਮ ਪਾਸ ਹੀ ਕਰਦੇ ਆ, ਬੱਚਿਆਂ ਦੀ ਰੋਟੀ ਟੁੱਕ ਦਾ ਲਾ ਲਓ, ਘਰ ਦੇ ਖਰਚਿਆਂ ਦਾ ਲਾ ਲਓ, ਤੇ ਟਾਈਮ ਪਾਸ ਹੁੰਦੇ ਨੇ।
ਤੇ ਗਾਹਕ ਕਿਸ ਤਰ੍ਹਾਂ ਦੇ ਮਿਲਦੇ ਆ ਜਦੋਂ ਕਿ ਕੱਪੜਾ ਲੈਣਾ ਹੁੰਦਾ ਜਿਵੇਂ?
ਗਾਹਕ ਤਾਂ ਜੀ ਦੇਖੋ ਸਾਰੇ ਕਿਸਮ ਦੇ ਮਿਲਦੇ ਆ, ਪਰ ਆਪਾਂ ਆਪਦੀ ਲਿਮਟਡ ਅਨੁਸਾਰ ਕੱਪੜਾ ਰੱਖਦੇ ਆ, ਬਹੁਤਾ ਮਹਿੰਗਾ ਨਹੀਂ ਰੱਖਦੇ ਗੇ, ਹਿਸਾਬ ਨਾਲ ਰੱਖੀਦੇ ਆ। ਕਈ ਅਗਲਾ ਕਹਿ ਦਿੰਦਾ ਵੀ ਸਾਨੂੰ ਤਾਂ 2500 ਵਾਲਾ, 2000 ਵਾਲਾ ਸੂਟ ਚਾਹੀਦਾ, ਉੱਥੇ ਗਾਹਕ ਨੂੰ ਜਵਾਬ ਦੇ ਦਈਦਾ ਵੀ ਨਹੀਂ, ਸਾਡੇ ਕੋਲੇ ਨਹੀਂ ਮਿਲਦਾ, ਕਿਉਂਕਿ ਸਾਡੇ ਕੋਲੇ ਜੇ 2500 ਵਾਲਾ ਰੱਖ ਵੀ ਲਵਾਂਗੇ, ਉਹਨੂੰ ਸੈਟਿਸਫੈਕਸ਼ਨ ਨਹੀਂ ਬੈਠਦੀ, ਤਸੱਲੀ ਨਹੀਂ ਬੈਠਦੀ ਗੀ। ਉਹ ਤਾਂ ਸਿਰਫ ਇਹੀ ਕਹਿੰਦਾ ਹੈਗਾ ਵੀ ਇਹਦੇ ਕੋਲੇ ਤਾਂ 2500 ਵਾਲਾ ਕਿੱਥੇ ਹੋਊਗਾ, ਤਾਂ ਮਾੜਾ ਹੀ ਹੋਊਗਾ। ਚਾਹੇ ਅਸੀਂ 2500 ਵਾਲਾ 1500 'ਚ ਹੀ ਦਿੰਦੇ ਹੋਈਏ, ਪਰ ਸਾਡੇ ਕੋਲੇ ਉਹਨੇ ਫੇਰ ਵੀ ਵਿਸ਼ਵਾਸ ਨਹੀਂ ਕਰਨਾ ਗਾ।
ਤੇ ਇੱਕ ਮੈਂ ਇਹ ਸੁਣਿਆ ਹੈਗਾ ਕਿ ਸਾਡੀਆਂ ਬੀਬੀਆਂ ਮਾਤਾ ਉਹ ਬੜਾ ਭਰੋਸਾ ਨਹੀਂ ਕਰਦੀਆਂ, ਸਾਰਾ ਕੱਪੜਾ ਫਰੋਲ ਲੈਂਦੀਆਂ, ਲੈਂਦੀਆਂ ਨਹੀਂ। ਇਸ ਤਰ੍ਹਾਂ ਦੇ ਗਾਹਕ
ਉਹ ਵੀ ਮਿਲਦੇ ਆ, ਹਾਂ, ਬਹੁਤ ਮਿਲਦੇ ਆ। ਸਾਰਾ ਖਿਲਾਰ ਕੇ ਕਹਿ ਦਿੰਦੇ ਆ ਸਾਨੂੰ ਤਾਂ ਜੀ ਪਸੰਦ ਨਹੀਂ ਆਇਆ। ਨਹੀਂ ਪਸੰਦ ਆਇਆ, ਫਿਰ ਹੁਣ ਠੀਕ ਹੈ ਵੀ ਅਸੀਂ ਕਿਹੜਾ ਹੁਣ ਉਹਨਾਂ ਨੂੰ ਕੁਝ ਕਹਿ ਸਕਦੇ ਆ।
ਉਦੋਂ ਦੁਖਦਾ ਤਾਂ ਨਹੀਂ ਦਿਲ ਜੀ?
ਕਈ ਮੈਨੂੰ ਕਹਿ ਦਿੰਦੇ ਨੇ, ਹਾਂ, ਪੁੱਛਦੇ ਆ ਬਹੁਤ ਵੀ ਬਾਈ ਤੇਰਾ ਮਨ ਤਾਂ ਨਹੀਂ ਦੁਖੀ ਹੋਇਆ? ਇਹ ਤਾਂ ਹੁਣ ਮੈਂ ਅੰਦਰੋਂ ਮੇਰਾ ਹੀ ਜਾਣਦਾ, ਜੇ ਮੈਂ ਦੁਖੀ ਹੋਊਂਗਾ ਤਾਂ ਗਾਹਾਂ ਨੂੰ ਉਹ ਮੇਰੇ ਕੋਲੇ ਕਦੇ ਨਹੀਂ ਖੜਨਗੇ। ਚਲੋ ਐ ਸੋਚ ਲਈਦਾ ਜੀ ਅੱਜ ਇਹਨਾਂ ਦੇ ਨਹੀਂ ਪਸੰਦ ਆਇਆ, ਗਾਹਾਂ ਨੂੰ ਕਿਸੇ ਟਾਈਮ ਪਸੰਦ ਵੀ ਆ ਜਾਊਗਾ, ਲੈ ਵੀ ਸਕਦੇ ਆ। ਜੇ ਅੱਜ ਇਹਨਾਂ ਦੇ ਗਲ ਪੈ ਜਾਵਾਂਗੇ, ਕੀ ਗੱਲ ਭਾਈ ਖਿਲਾਰ ਕੇ ਤੁਸੀਂ ਐ ਕਰਤਾ, ਮੇਰਾ ਐ ਕਰਤਾ, ਫਿਰ ਉਹ ਮੇਰੇ ਕਿੱਥੇ ਲੋਟ ਆਉਣਗੇ ਜੀ।
ਤੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਕੱਪੜਾ ਵੇਚਦੇ ਹੋ ਤੁਸੀਂ? ਜਿਵੇਂ ਪਹਿਲੇ ਸਮਿਆਂ 'ਚ ਤਾਂ ਹਰ ਘਰ ਦੇ ਵਿੱਚ ਤੁਹਾਡੇ ਤੋਂ ਕੱਪੜਾ ਲੈਂਦੇ ਸੀ।
ਹੁਣ ਅਗਲਾ ਕਰੇਜ ਦੇਖਦਾ, ਬ੍ਰਾਂਡਡ ਦੇਖਦਾ ਵੀ ਅਸੀਂ ਆਹ ਫਲਾਨੀ ਕੰਪਨੀ ਦਾ ਲੈਣਾ, ਫਲਾਨੇ ਉਹਦਾ ਨਾਂ ਦਾ ਲੈਣਾ। ਕੱਪੜਿਆਂ ਦੇ ਨਾਂ ਬਹੁਤ ਹੋ ਗਏ, ਕੰਪਨੀਆਂ ਬਾਹਲੀਆਂ ਹੋ ਗਈਆਂ, ਬ੍ਰਾਂਡਡ ਬਾਹਲੇ ਬਣ ਗਏ। ਉਹਦੇ ਕਾਰਨ ਹੁਣ ਜਿਹੜੇ ਚੰਗੇ ਲੋਕ ਨੇ ਉਹ ਤਾਂ ਜਾਂਦੇ ਜੀ ਬ੍ਰਾਂਡਡਾਂ ਮਗਰ, ਜਿਹੜੇ ਹੈਗੇ ਨੇ ਆਮ ਨਾਰਮਲ ਘਰ ਸਾਡੇ ਵਰਗਿਆਂ ਦੇ ਲਾ ਲਓ, ਕਿਵੇਂ ਲਾ ਲਓ, ਉਹ ਲੈ ਲੈਂਦੇ ਨੇ ਸਾਡੇ ਤੋਂ, ਕਹਿੰਦੇ ਅਸੀਂ ਤਾਂ ਘਰੇ ਪਾ ਕੇ ਇੱਕ ਟਾਈਮ ਪਾਸ ਕਰਨਾ। ਤੇ ਕਈਆਂ ਦੇ ਫਿਰ ਸ਼ੌਂਕ ਵੱਡੇ ਹੁੰਦੇ ਨੇਗੇ ਵੀ ਅਸੀਂ ਤਾਂ ਇਹ ਸੂਟ ਤੇ ਵੱਧ ਰੁਪਈਏ ਲਾਉਣੇ। ਦੇਖਦੇ ਹਾਂ, ਅਸੀਂ ਘਰਾਂ 'ਚ ਜਾਂਦੇ ਹਾਂ, ਕੁੜੀਆਂ ਨੂੰ ਸੂਟ ਦਿਖਾਉਣੇ ਆ, ਹੋਰ ਕਰਦੇ ਆ, ਉਹ ਪੁੱਛਦੇ ਆ ਵੀ ਤੁਸੀਂ ਕਿੰਨੇ ਕੁ ਵਾਲਾ ਸੂਟ ਲਾਉਂਗੇ ਆ? ਜਦੋਂ ਦਿਖਾਈ ਦੇ ਆ ਵੀ ਭਾਈ ਮੇਰੇ ਕੋਲ 700 ਵਾਲਾ, 800 ਵਾਲਾ ਜਾਂ 1500, 1200 ਰੁਪਏ ਵਾਲਾ ਵੱਧ ਤੋਂ ਵੱਧ, ਫਿਰ ਉਹ ਕਹਿੰਦੇ ਨਹੀਂ, ਇੰਨੇ ਵਾਲਾ ਨਹੀਂ, ਅਸੀਂ ਤਾਂ 2000, 2500 ਲਾਉਣਾ। ਉੱਥੇ ਫਿਰ ਆਪ ਪਿੱਛੇ ਹਟ ਜਾਂਦੇ ਆ।
ਵੀ ਚਲੋ ਠੀਕ ਆ ਭਾਈ, ਹੁਣ ਤੁਹਾਡੀ ਚਾਹੇ ਤੁਸੀਂ 1500 ਵਾਲਾ ਤੇ ਉੱਥੇ 2000 2500 ਲਾਇਆ ਮੋ, ਪਰ ਸਾਡੇ ਕੋਲ ਉਹਨਾਂ ਦਾ ਵਿਸ਼ਵਾਸ ਨਹੀਂ ਬੈਠਦਾ ਜੀ।
ਤੇ ਇੱਕ ਮੈਂ ਇਹ ਵੀ ਇਲਜ਼ਾਮ ਸੁਣਿਆਗਾ ਬਾਈ, ਮੈਂ ਇੱਕ ਇਹ ਵੀ ਇਲਜ਼ਾਮ ਸੁਣਿਆਗਾ ਕਿ ਡੱਗੀ ਵਾਲੇ ਭਾਈ ਮਾੜਾ ਕੱਪੜਾ ਦੇ ਜਾਂਦੇ ਆ, ਬਾਅਦ ਚੋਂ ਡੇਲੀ ਨਹੀਂ ਚੜ੍ਹਦੇ, ਗਲੀ ਨਹੀਂ ਵੜਦੇ।
ਹਾਂ, ਦੇ ਜਾਂਦੇ ਆ। ਜਿਹੜੇ ਸਸਤੀਆਂ ਅੱਜ ਕੱਲ੍ਹ ਸੇਲਾਂ ਲਾ ਕੇ ਵੇਚੀ ਜਾਂਦੇ ਨੇ, ਠੀਕ ਹੈ ਜੀ, ਉਹ ਕਹਿ ਜਾਂਦੇ ਨੇ ਜੀ 200-200, 250-250 ਰੁਪਏ ਦੇ ਜਾਂ 150 ਰੁਪਏ ਦੇ ਸੂਟ ਦੇ ਗਏ। ਉਹ ਮਾੜੇ ਦੇ ਕੇ ਜਾਣਗੇ ਜੀ, ਹੋਰ 200 'ਚ ਹੁਣ ਬ੍ਰਾਂਡਡ ਥੋੜ੍ਹੀ ਦੇ ਜਾਣਗੇ ਉਹ। ਠੀਕ ਹੈ ਨਾ? ਆਪਾਂ ਅੱਜ ਤੱਕ ਕੰਮ ਕਰ ਰਹੇ ਹਾਂ ਜੀ, ਇੱਥੇ ਵੀ ਆਉਣਾ ਮੈਂ ਪਿੰਡ ਦੇ ਵਿੱਚ, ਪਰ ਮੇਰੇ ਕੋਲੇ ਅੱਜ ਤੱਕ ਕੋਈ ਲਾਂਭਾ ਨਹੀਂ ਹੈਗਾ ਕਿਸੇ ਘਰ ਦਾ ਵੀ। ਆਪਾਂ ਆਪਦੀ ਚੀਜ਼ ਆਪਦੇ ਤਸੱਲੀ ਬਖਸ਼ ਨਾਲ ਵਧੀਆ ਲਿਆ ਕੇ ਵਧੀਆ ਵੇਚੀ ਦੀ ਆ। ਕਹਿ ਵੀ ਦਿੰਦੇ ਆ ਗਾਹਕ ਨੂੰ ਵੀ 10 ਰੁਪਏ ਜੀ ਮਹਿੰਗਾ ਮਿਲੂਗਾ, ਪਰ ਚੀਜ਼ ਵਧੀਆ ਮਿਲੂਗੀ। ਲੈਣੀ ਨਾ ਲੈਣੀ ਉਹ ਅਗਲੇ ਦੀ ਮਰਜ਼ੀ।
ਹਾਂ, ਉਹ ਅਗਲੇ ਦੀ ਮਰਜ਼ੀ।
ਹਾਂ, ਉਹ ਅਗਲੇ ਦੀ ਮਰਜ਼ੀ। ਜੇ ਉਹਦੇ ਮਗਰ ਹੀ ਚੱਲਣਾ ਵੀ ਅਸੀਂ ਤਾਂ ਜੀ 200 ਹੀ ਲਾਉਣਾ, ਇਹ ਤੋਂ ਵੱਧ ਤਾਂ ਲਾਉਣਾ ਨਹੀਂ ਗਾ, 250 ਵੀ ਨਹੀਂ ਲਾਉਣਾ, ਫਿਰ ਭਾਈ ਉਹਨੂੰ ਉਡੀਕ ਲਈਂ।
ਹਾਂ, ਤੁਹਾਨੂੰ ਮੈਂ ਕਾਫੀ ਸਾਲਾਂ ਦਾ ਜਾਣਦਾ, ਤੁਸੀਂ ਇੱਧਰ ਰਾਮਪੁਰੇ ਫੂਲ ਦੇ ਇਲਾਕੇ ਜਦੋਂ ਵੇਚਦੇ ਮਿਲਦੇ ਹੋਗੇ, ਇਸ ਕਰਕੇ ਮੈਂ ਕਿਹਾ ਬਾਈ ਨਾਲ ਗੱਲਬਾਤ ਕਰੀਏ, ਜ਼ਿੰਦਗੀ ਦੇ ਤਜਰਬਿਆਂ ਦੀ ਗੱਲਬਾਤ ਕਰੀਏ। ਜਿਹੜੇ ਨਵੇਂ ਆਉਂਦੇ ਆ ਅੱਜ ਇਸ ਪਿੰਡ 'ਚ ਜਾਂ ਕੱਲ੍ਹ ਨੂੰ ਉਸ ਪਿੰਡ 'ਚ, ਜਿਹੜੇ ਇੱਕ ਵਾਰੀ ਵੇਚ ਗਏ, ਉਹ ਇਸ ਤਰ੍ਹਾਂ ਦਾ ਕੰਮ ਕਰਦੇ ਆ ਜ਼ਿਆਦਾ?
ਉਹ ਇਸ ਤਰ੍ਹਾਂ ਦਾ ਕੰਮ ਕਰਦੇ ਜੀ, ਇੱਕ ਵਾਰੀ ਵੇਚ ਕੇ ਜਿਹਨੇ ਮੁੜ ਕੇ ਦੁਬਾਰਾ ਮੂੰਹ ਨਹੀਂ ਦਿਖਾਉਣਾ। ਅਸੀਂ ਤੇ ਜਦੋਂ ਹੁਣ ਵਾਰੀ-ਵਾਰੀ ਆਉਣਾ, ਹੁਣ ਜੇ ਸਾਡਾ ਕੰਮ ਉਹ 12 ਸਾਲ ਹੋ ਗਏ ਚੱਲਦੇ ਨੂੰ, ਉਹੀ ਪਿੰਡ ਲੱਗੇ ਹੋਏ ਨੇ 7-8, ਕੋਈ ਐਂ ਨਹੀਂ ਹੈਗਾ ਵੀ ਉਹਨੂੰ ਛੱਡ ਕੇ ਹੋਰ ਪਿੰਡ ਹੋ ਜਾਈਏ। ਦਰ ਸੁਧਾਰ ਵੀ ਚੱਲਦਾ, ਸਾਰਾ ਕੁਝ ਹੀ ਚੱਲਦਾ, ਫਿਰ ਲੋਕਾਂ ਨਾਲ ਸਭ ਕੁਝ ਕਰਨਾ ਪੈਂਦਾ ਗਾ ਫਿਰ।
ਤੇ ਜਿਵੇਂ ਅੱਜ ਕੱਲ੍ਹ ਬੜੇ ਬੜੇ ਸਪੀਕਰ ਲੱਗ ਗਏ।
ਹਾਂਜੀ।
ਸਬਜ਼ੀ ਵਾਲਾ ਵੱਡਾ ਸਪੀਕਰ ਲਾ ਕੇ ਵੇਚਦਾ, ਹੋਰ ਕਿਸੇ ਨੇ ਸਮਾਨ ਵੇਚਣਾ, ਤੁਸੀਂ ਕਿਵੇਂ ਆਵਾਜ਼ ਮਾਰਦੇ ਹੋ?
ਠੀਕ, ਸਾਡੇ ਵੀ ਲੱਗਿਆ ਹੋਇਆ ਜੀ।
ਲੱਗਿਆ ਜੀ?
ਹਾਂਜੀ, ਆਹ ਦੇਖੋ, ਸਾਰਾ ਸਿਸਟਮ ਲੱਗਿਆ ਹੋਇਆ ਹੈਗਾ ਸਾਰਾ। ਕੰਮ ਹੀ ਸਪੀਕਰ ਤੇ ਰਹਿ ਗਿਆ ਜੀ ਹੁਣ, ਆਵਾਜ਼ ਤਾਂ ਜਾਵੇ ਨਾ ਜਾਵੇ ਘਰ ਦੇ।
ਹਾਂ, ਇੱਕ ਇਹ ਵੀ ਹੈਗਾ ਕਿ ਕਈ ਵਾਰੀ ਨਾ ਸਬਜ਼ੀ ਵਾਲਾ ਜਾਂ ਕਿਸੇ ਹੋਰ ਚੀਜ਼ ਲੈਣੀ ਹੁੰਦੀ ਹੈਗੀ ਜਾਂ ਕਬਾੜ ਵਾਲਾ ਕੋਈ ਵੀ ਬੰਦਾ ਵਿਚਰਦਾ ਗਾ, ਹੋਕਾ ਇਸ ਗਲੀ 'ਚ ਦਿੰਦਾ ਗਾ ਤੇ ਵਗ ਤੀਜੀ ਗਲੀ ਜਾਂਦਾ ਗਾ।
ਵਗ ਤੀਜੀ ਗਲੀ 'ਚ, ਉਹ ਵੀ ਉਹਦੀ ਗਲਤੀ ਆ ਵੀ ਜਦੋਂ ਆਪਾਂ ਹੋਕਾ ਦੇਤਾ, ਆਪਾਂ 2 ਮਿੰਟ ਖੜ੍ਹ ਕੇ ਵੇਟ ਕਰੋ ਗਾਹਕ ਦੀ। ਅੰਦਰੋਂ ਆਉਂਦਾ ਹੀ ਆਊਗਾ, ਕੋਈ ਐਂ ਤਾਂ ਹੈ ਨਹੀਂ ਗਾਹਕ ਬਾਹਰ 'ਚ ਖੜ੍ਹਿਆ ਗਾ। ਜਾਓ ਗਲੀ ਦੇ ਵਿੱਚ ਹੋਕਾ ਦਿਓ, ਥੋੜ੍ਹੀ ਕੁ ਦੂਰ ਤੁਰੋ, ਖੜ੍ਹ ਜਾਓ 2 ਮਿੰਟ। ਆਪਣੇ ਕੋਲ ਮੋਟਰਸਾਈਕਲ ਆ, ਮੋਟਰਸਾਈਕਲ ਬੰਦ ਕਰ ਲਓ ਜੀ, ਆਪਣਾ ਤੇਲ ਮੱਚਦਾ ਗਾ। ਇਹ ਥੋੜ੍ਹੇ ਵੀ ਆਪਾਂ ਉਹਨੂੰ ਹੋਕਾ ਦਿੰਦੇ ਦਿੰਦੇ ਆਹ ਗਲੀ ਨਿਕਲ ਕੇ ਅਗਲੀ ਗਲੀ 'ਚ ਵੜ ਜਾਓ, ਉਧਰਲੀ ਗਲੀ ਵਾਲਾ ਤਾਂ ਖੜ੍ਹਾ ਦੇਖੀ ਜਾਊਗਾ।
ਤੇ ਗਾਹਕ ਕਿਸ ਤਰ੍ਹਾਂ ਦੇ ਮਿਲਦੇ ਆ? ਤਜਰਬੇ ਨੋਟ ਕਰੇ ਹੋਣ ਗਾਹਕਾਂ ਦੇ?
ਗਾਹਕ ਜੀ ਸਾਰੀ ਕਿਸਮ ਦੇ ਹੀ ਮਿਲਦਾ ਗਾ, ਕੋਈ ਗਾਹਕ ਦੀ ਉਹ ਨਹੀਂ ਹੈਗੀ। ਹੁਣ ਗਾਹਕ ਦੇਖੋ ਵਧੀਆ ਵੀ ਮਿਲਦੇ ਆ ਵਿੱਚ, ਤੇ ਵਿੱਚ ਬਹੁਤ ਨਾਰਮਲ ਗਾਹਕ ਵੀ ਮਿਲਦੇ ਆ।
ਤੂੰ ਤੂੰ ਮੈਂ ਮੈਂ ਵਾਲੇ ਤਾਂ ਨਹੀਂ ਮਿਲਦੇ ਬਈ ਆਹ ਚੀਜ਼ ਐਂ ਆ ਜਾਂ ਐਂ ਆ, ਕੋਈ ਸਵਾਲ ਜਵਾਬ
ਇਹ ਦੇਖੋ ਜੀ, ਆਪਦੀਆਂ ਦੁਕਾਨਦਾਰੀਆਂ ਬਣਾਉਣ ਦੇ ਉੱਤੇ ਆ। ਆਪਣੇ ਕੋਲੇ ਇਸ ਤਰ੍ਹਾਂ ਦਾ ਗਾਹਕ ਤਕਰੀਬਨ ਕੋਈ ਹੈ ਹੀ ਨਹੀਂ ਬਾਹਲਾ ਤੂੰ ਤੂੰ ਮੈਂ ਮੈਂ ਵਾਲਾ। ਜਿਹੜਾ ਹੈਗਾ ਉਹਦਾ ਆਪਾਂ ਭੇਤ ਪਹਿਲਾਂ ਹੀ 12 ਸਾਲਾਂ ਦੇ ਵਿੱਚ ਪਾ ਗਏ ਆ ਵੀ ਇਹ ਗਾਹਕ ਕਿੰਨੀ ਕੁ ਭਕਾਈ ਕਰਾਉਣ ਵਾਲਾ, ਕਿਸ ਤਰ੍ਹਾਂ ਦਾ ਇਹ ਹੈਗਾ ਗਾ। ਆਪਾਂ ਉਹਦੇ ਨਾਲ ਪਹਿਲਾਂ ਇੰਟਰਫੇਅਰ ਕੀਤੀ ਹੋਈ ਆ।
ਤੇ ਕਦੇ ਉਧਾਰ ਦੇ ਗਏ ਹੋਂ, ਪੈਸਾ ਪੂਸਾ ਤਾਂ ਨਹੀਂ ਮਰਿਆ?
ਨਹੀਂ, ਇਦੋਂ ਪਹਿਲਾਂ ਮਰੇ ਨੇ, ਛੱਡੇ ਵੀ ਆ। ਉਹਦੇ ਤੋਂ ਪਤਾ ਲੱਗ ਜਾਂਦਾ। ਹੁਣ ਜਿਹਨੇ ਵੀ 100 ਰੁਪਿਆ ਵੀ ਨਹੀਂ ਮੋੜਿਆ ਗਾ, ਉਹਨੂੰ ਆਪਾਂ ਦੁਬਾਰਾ ਕਿਉਂ ਦੇਵਾਂਗੇ ਜੀ?
ਉੱਥੇ ਆਪਣਾ ਗਾਹਕ ਆ, ਦੇਖੋ ਟੁੱਟ ਵੀ ਜਾਂਦਾ, ਹੌਲੀ ਹੌਲੀ ਉਹਨੂੰ ਲਾਉਣ ਦੀ ਕੋਸ਼ਿਸ਼ ਵੀ ਕਰੀਦੀ ਆ ਵੀ ਜਿੱਥੇ 100 ਗਿਆ ਕੋਈ ਗੱਲ ਨਹੀਂ, ਆਪਣਾ ਦੇਖੋ ਇਹ ਖਰੀਦਦਾਰੀ ਕਰੂਗਾ, ਆਪਣੇ ਹੌਲੀ ਹੌਲੀ ਪੂਰੇ ਹੋ ਜਾਣਗੇ। ਉਹਦੇ ਨਾਲ ਵਿਗਾੜ ਪਾਏ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ।
ਬਾਈ, ਮੈਂ ਸਮਿਆਂ ਦੀ ਗੱਲ ਕਰਨ ਜਾ ਰਿਹਾ। ਲੋਕ ਸਮਿਆਂ ਨੂੰ ਮਾੜਾ ਕਹਿ ਰਹੇ ਆ ਕਿ ਸਮਾਂ ਮਾੜਾ ਆ ਗਿਆ ਬਈ, ਲੁੱਟਾਂ ਖੋਹਾਂ ਦਾ ਸਮਾਂ, ਚਿੱਟੇ ਵਾਲਿਆਂ ਦਾ ਸਮਾਂ। ਤੁਸੀਂ ਬਾਈ ਇੰਨਾ ਸਮਾਨ ਲੈ ਕੇ, ਨਾਲ ਚਾਰ ਪੈਸੇ ਵੀ ਹੁੰਦੇ ਆ, ਪਿੰਡਾਂ 'ਚ ਤੁਰੇ ਫਿਰਦੇ ਹੋ, ਇਸ ਤਰ੍ਹਾਂ ਦਾ ਬੰਦਾ ਤਾਂ ਨਹੀਂ ਕੋਈ ਮਿਲਿਆ?
ਨਹੀਂ, ਅੱਜ ਤੱਕ ਦੇਖੋ ਪ੍ਰਮਾਤਮਾ ਦੀ ਮਿਹਰ ਆ, ਕੋਈ ਇਸ ਤਰ੍ਹਾਂ ਦਾ ਕੋਈ ਮੈਨੂੰ ਬੰਦਾ ਮਿਲਿਆ ਨਹੀਂਗਾ। ਵਧੀਆ ਚੱਲ ਰਿਹਾ ਗਾ। ਕੱਲ੍ਹ ਦੀ ਘੜੀ ਦਾ ਕੁਝ ਕਹਿ ਨਹੀਂ ਸਕਦੇ ਗੇ। ਸਮਾਂ ਠੀਕ ਆ, ਮੈਨੂੰ ਬਾਹਰ ਵੀ ਮੈਂ ਜਾਂਦਾ ਗਾ, ਮੈਨੂੰ ਪਿੰਡਾਂ ਵਾਲੇ ਵੀ ਕਹਿੰਦੇ ਆ, ਬੁੜੀਆਂ ਜਿਹੜੀਆਂ ਸਿਆਣੀਆਂ ਬਜ਼ੁਰਗ ਨੇਗੀਆਂ, ਮੇਰੀਆਂ ਮਾਵਾਂ ਵਰਗੀਆਂ, ਉਹ ਕਹਿੰਦੇ ਪੁੱਤ ਟਾਈਮ ਨਾਲ ਵਗ ਜਿਆ ਕਰ, ਸਮਾਂ ਬਹੁਤ ਮਾੜਾ ਗਾ। ਉਹਨਾਂ ਨੂੰ ਕਹੀਦਾ ਮਾਈ ਮੈਂ ਤਾਂ ਆਪ ਹੀ ਸਮੇਂ ਨਾਲ ਚਲਾ ਜਾਂਦਾ, 4 ਵਜੇ ਨੂੰ ਆਪਦੇ ਘਰ ਚਲੇ ਜਾਂਦੇ, ਸਵੇਰੇ 9 ਵਜੇ ਤੋਂ ਪਹਿਲਾਂ ਆਪਦੇ ਘਰੋਂ ਆਈਦਾ ਨਹੀਂ। ਸਮੇਂ ਨਾਲ ਜਾਈਦਾ ਗਾ, ਕੋਈ ਇਹ ਨਹੀਂ ਹੈਗਾ ਗਾ ਵੀ 6 ਵਜੇ ਆ ਜਾਓ, ਇਹਦਾ ਲਾਲਚ ਦਾ ਕੋਈ ਨਹੀਂ ਕਰਨ ਦਾ, ਨਾ ਹੀ ਅਸੀਂ ਲਾਲਚ ਕਰਿਆ ਵੀ ਅੱਜ ਆਪਾਂ 6 ਵਜੇ ਆ ਕੇ ਜਾਂਦੇ ਹਾਂ ਜਾਂ ਆਹ ਪਿੰਡ 'ਚ ਆਪਣੀ ਘੱਟ ਵਿਕਰੀ ਹੋਈ ਆ, ਇਦੋਂ ਅਗਲੇ ਪਿੰਡ ਵਗ ਜਾਂਦੇ ਆ, ਉੱਥੇ 6 ਵੱਜ ਜਾਣ, 6:30 ਵੱਜ ਜਾਣ, ਰਸਤੇ 'ਚ ਕੋਈ ਵਾਰਦਾਤ ਹੋ ਜਾਵੇ, ਕੀ ਕਰਾਂਗੇ ਉਸ ਕਮਾਈ ਨੂੰ ਫਿਰ?
ਤੇ ਚਾਰ ਪੈਸੇ ਬਣ ਜਾਂਦੇ ਆ ਵਧੀਆ, ਬਚਦੇ ਆ ਕਿ ਨਹੀਂ?
ਬਚਦੇ ਆ, ਬਾਲ ਬੱਚੇ ਪਲੇ ਆ, ਵਧੀਆ ਪਲਦੇ ਆ, ਰੋਟੀ ਖਾਂਦੇ ਆ ਸੁੱਖ ਦੀ।
ਪਰਿਵਾਰ 'ਚ ਕੌਣ ਕੌਣ ਆ? ਮੈਂ ਸਵਾਲ ਕਰ ਸਕਦਾ?
ਪਰਿਵਾਰ ਦੇ ਵਿੱਚ ਜੀ ਦੋ ਲੜਕੇ ਨੇ, ਇੱਕ ਗੁੜੀਆ ਹੈਗੀ।
ਪੜ੍ਹਦੇ ਨੇ ਬੱਚੇ?
ਨਹੀਂ, ਬੱਚੇ ਪੜ੍ਹ ਚੁੱਕੇ ਨੇਗੇ। ਇਸ ਟਾਈਮ ਗੁੜੀਆ ਮਤਲਬ ਕਿ BA ਕਰਕੇ NTT ਦਾ ਕੋਰਸ ਕਰਿਆ ਹੋਇਆ ਗਾ ਉਹਨੇ, ਤੇ ਆਪਦਾ ਸਿਲਾਈ ਦਾ ਘਰ ਕੰਮ ਤੋਰ ਰੱਖਿਆ ਗਾ। ਵੱਡਾ ਲੜਕਾ ਜੋ ਹੈਗਾ ਗਾ, ਉਹਨੇ ਪਲੱਸ 2 ਕਰਕੇ ਲਹਿਰਾ ਮੁਹੱਬਤ ਥਰਮਲ ਦੇ ਵਿੱਚ ਜੌਬ ਕਰ ਰਹੇ ਨੇਗੇ।
ਤੇ ਛੋਟਾ ਲੜਕਾ ਜੀ?
ਛੋਟਾ ਪਲੱਸ 2 ਪਿਛਲੇ ਸਾਲ ਕਰੀ ਆ ਬੁਰਜ ਗਿੱਲ ਦੇ ਵਿੱਚ, ਇਸ ਟਾਈਮ ਉਹ AC ਫਰਿੱਜਾਂ ਦਾ ਕੰਮ ਸਿੱਖ ਰਿਹਾ ਹੈਗਾ।
ਯਾਨੀ ਕਿ ਇਸ ਕਮਾਈ ਤੋਂ ਬੱਚੇ ਸੈੱਟ ਕਰਤੇ?
ਉਹ ਹਾਂਜੀ, ਇਸ ਕਮਾਈ ਦੇ ਵਿੱਚੋਂ ਸੈੱਟ ਕਰਤੇ, ਇਹਦੇ ਵਿੱਚ ਨਹੀਂ ਪਾਏ ਗਏ ਵੀ ਇਹ ਤਾਂ ਸਿਰਫ ਇਦੋਂ ਗਾਹਾਂ ਭਕਾਈ ਵਾਲਾ ਸੌਦਾ ਹੀ ਹੈ ਇਹ, ਇਹਦੇ ਵਿੱਚ ਨਾ ਕਾਕਾ ਪਾਈਓ।
ਨਹੀਂ, ਰਿਜ਼ਕ ਨੂੰ ਭਕਾਈ ਵਾਲਾ ਨਾ ਕਹੋ ਬਾਈ ਯਾਰ।
ਨਹੀਂ ਦੇਖੋ, ਇਹ ਤੋਂ ਬਾਅਦ ਫਿਰ ਹੁਣ ਇਦੋਂ ਮੈਨੂੰ ਰਿਜ਼ਕ ਲੱਗਦਾ ਸੀਗਾ, ਮੈਂ ਆਪਦਾ ਸਾਰਾ ਕੁਝ ਬਣਾਇਆ ਇਹਦੇ ਵਿੱਚ, ਪਰ ਇਦੋਂ ਗਾਹਾਂ ਹੁਣ ਜਵਾਕ ਨਹੀਂ ਕਰ ਸਕਦੇ ਗੇ। ਜਵਾਕ ਤਾਂ ਜੇ ਹੁਣ ਘਰੇ ਵੀ ਅਸੀਂ ਕੰਮ ਕਰਦੇ ਹਾਂ, ਘਰੇ ਕੋਈ ਕੱਪੜਾ ਲੈਣ ਆ ਜਾਵੇ, ਜਵਾਕ ਉਹਨੂੰ ਵੀ ਨਹੀਂ ਦਿਖਾਉਂਦੇ ਗੇ, ਕਹਿੰਦੇ ਸਾਡੇ ਤੋਂ ਨਹੀਂ ਹੁੰਦਾ ਗਾ ਇਹ, ਨਾ ਤਾਂ ਸਾਡੇ ਤੋਂ ਖਲਾਰਾ ਪਾਇਆ ਜਾਵੇ ਤੇ ਨਾ ਸਾਡੇ ਤੋਂ ਇਹ ਇਕੱਠਾ ਹੋਵੇ।
ਹਾਂ, ਲੋਕ ਪਿੱਤਾ ਪੁਰਖੀ ਕੰਮ ਛੱਡਦੇ ਜਾਂਦੇ ਆ ਨਾ।
ਹਾਂ ਹਾਂ ਹਾਂ, ਵੀ ਇਹ ਸਾਡੇ ਤੋਂ ਨਹੀਂ ਹੋਣਾ ਕੰਮ, ਅਸੀਂ ਤਾਂ ਆਪਦਾ ਕੋਈ ਹੋਰ ਸੋਚ ਕੇ ਕਰਾਂਗੇ।
ਸੰਤੁਸ਼ਟ ਹੋ ਜ਼ਿੰਦਗੀ 'ਚ?
ਸਾਨੂੰ ਵੀ ਅਸੀਂ ਆਪਦਾ ਸੰਤੁਸ਼ਟ ਹਾਂ ਜੀ ਜਮਾਂ। ਸਾਨੂੰ ਪੂਰੀ ਐਂ ਤਸੱਲੀ ਹੋਈ ਆਪਦਾ, ਅਸੀਂ ਜੋ ਵੀ ਅਸੀਂ ਜ਼ਿੰਦਗੀ ਕੱਢੀ ਆ, ਟਾਈਮ ਵਧੀਆ ਕੱਢਿਆ ਗਾ, ਔਖੇ ਹੋਏ ਨੇ ਕੱਢਿਆ ਗਾ, ਜਿਵੇਂ ਵੀ ਦੇਖੋ ਮਾਲਕ ਨੇ ਦਿੱਤਾ, ਵਧੀਆ ਦਿੱਤਾ ਗਾ।
ਤੇ ਇੱਕ ਲਾਸਟ ਦੇ ਵਿੱਚ ਸਵਾਲ ਕਰਨ ਜਾ ਰਿਹਾ, ਕੱਪੜੇ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ?
ਕੱਪੜਾ ਮੈਂ ਬਠਿੰਡਾ ਮਾਰਕੀਟ ਦੇ ਵਿੱਚੋਂ ਜੀ।
ਤੇ ਉਸ ਤੋਂ ਬਾਅਦ ਇੱਕ ਸਵਾਲ ਹੋਰ ਹੈਗਾ, ਜਦੋਂ ਗਾਹਕ ਨਾਲ ਗੱਲਬਾਤ ਕਰਦੇ ਹੋ, ਬੀਬੀ ਜੀ ਆਹ ਕੱਪੜਾ ਆਏ ਆ, ਕੀ ਖਾਸੀਅਤ ਗਿਣਾਉਂਦੇ ਹੋ ਕੱਪੜੇ 'ਚ, ਗਿਣਾ ਸਕਦੇ ਹੋ ਮੈਨੂੰ?
ਹਾਂਜੀ। ਹਾਂਜੀ ਹਾਂ, ਖਾਸੀਅਤ ਤਾਂ ਬਸ ਉਹਦੇ ਜੋ ਕੱਪੜੇ ਦੇ ਵਿੱਚ ਹੁੰਦੀ ਆ ਗੁਣ ਪੱਤਰ, ਉਹ ਦੱਸੀਦਾ ਜੀ।
ਕਿਸ ਤਰ੍ਹਾਂ ਦੱਸਦੇ ਹੋ ਮਾੜਾ ਜਿਹਾ?
ਵੀ ਜਿਵੇਂ ਅਗਲਾ ਕਹਿ ਦਿੰਦਾ ਵੀ ਇਹ ਪਾਉਣ ਵਾਲਾ, ਹਾਂਜੀ ਪਾਉਣ ਵਾਲਾ, ਇਹ ਕਾਟਨ ਤਾਂ, ਇਹ ਰੇਸ਼ਮੀ ਤਾਂ ਨਹੀਂ ਹੈਗਾ? ਨਹੀਂ ਬੇਬੇ, ਇਹ ਕਾਟਨ ਹੀ ਆ, ਇਹ ਰੇਸ਼ਮੀ ਨਹੀਂ ਹੈਗਾ ਗਾ। ਤੇ ਇਹ ਬਾਈ ਪਿੰਡੇ ਤੇ ਲੜਦਾ ਤਾਂ ਨਹੀਂ? ਨਹੀਂ ਨਹੀਂ, ਇਹ ਲੜੇਗਾ ਨਹੀਂ, ਬਹੁਤ ਵਧੀਆ ਰਹੂਗਾ, ਕੁਛ ਨਹੀਂ ਹੁੰਦਾ ਗਾ। ਸੌ ਕੁਛ ਪੁੱਛਦੇ ਆ, ਦੇਖੋ ਗਾਹਕ ਨੇ ਪੈਸੇ ਲਾਉਣੇ ਹੁੰਦੇ ਨਾ, ਉਹ ਕਹੂਗਾ ਇਹ ਛਿੱਜਦਾ ਤਾਂ ਨਹੀਂ, ਇਹ ਤੇ ਬੁਰ ਤਾਂ ਨਹੀਂ ਆਉਂਦਾ। ਉਹਦੀਆਂ ਤਸੱਲੀਆਂ ਦੇਣੀਆਂ ਪੈਂਦੀਆਂ। ਜਿਹਤੇ ਆਉਂਦਾ ਉਹਦਾ ਦੱਸ ਵੀ ਦਿੰਦੇ ਵੀ ਮਾਤਾ ਇਹ ਤੇ ਆਊਗਾ ਬੁਰ, ਇਹ ਠੀਕ ਨਹੀਂ ਰਹਿਣਾ।
ਗੱਪ ਗੁੱਪ ਵੀ ਮਾਰਨਾ ਪੈਂਦਾ ਕਿ ਨਹੀਂ?
ਨਹੀਂ, ਗੱਪ ਵੀ ਜਿਹੜੇ ਗਾਹਕ ਕੋਲੇ ਮਾਰਨਾ ਤਾਂ ਮਾਰਨਾ ਹੀ ਆ, ਠੀਕ ਹੈ ਨਾ? ਜਿਹੜੇ ਗਾਹਕ ਕੋਲੇ ਗੱਪ ਮਾਰਨਾ, ਉਹਦੇ ਕੋਲੇ ਮਾਰਨੀ। ਦੁਕਾਨਦਾਰੀ ਹੈ, ਦੁਕਾਨਦਾਰੀ ਵਿੱਚ ਤੁਹਾਨੂੰ ਪਤਾ ਹੈ ਵੀ ਦੁਕਾਨਦਾਰੀ ਗੱਪ ਤੋਂ ਬਿਨਾਂ ਚੱਲਦੀ ਨਹੀਂ। ਦੁਕਾਨਦਾਰੀ ਦੇ ਵਿੱਚ ਗੱਪ ਹੀ ਹੁੰਦੀ ਆ। ਸੱਚਾਈ ਤਾਂ ਮਸਾਂ 25% ਹੀ ਆ, 75% ਗੱਪਾਂ ਨਾਲ ਹੀ ਚੱਲਦੀ ਹੁੰਦੀ ਆ। ਦੁਕਾਨਦਾਰੀ ਦਾ ਰੂਲ ਇਹ ਹੁੰਦਾ ਗਾ।
ਜੀ ਬਾਈ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ Goggi Phul ਬਾਈ ਜੀ। ਤੇ ਬਾਕੀ ਦਰਸ਼ਕ ਵੀਰੋ, ਇਹ ਆ ਬਾਈ ਡੱਗੀ ਵਾਲਾ। ਸਾਡੀਆਂ ਮਾਤਾ ਬੇਬੇ ਇਹਨਾਂ ਤੋਂ ਕੱਪੜੇ ਲੈਂਦੀਆਂ ਸੀਗੀਆਂ। ਆਉਣ ਵਾਲੀ ਪੀੜ੍ਹੀ ਇਹਨਾਂ ਤੋਂ ਕੱਪੜੇ ਖਰੀਦੇਗੀ ਕਿ ਨਹੀਂ, ਇਹ ਵੱਡਾ ਸਵਾਲ ਹੈਗਾ। ਡੱਗੀ ਵਾਲੇ ਭਾਈ ਸਾਡੇ ਅਕਸਰ ਪਿੰਡਾਂ 'ਚ ਵੇਚ ਦਿੰਦੇ ਸੀ ਕੱਪੜੇ ਤੇ ਅਸੀਂ ਵੀ ਇਹਨਾਂ ਤੋਂ ਲੈ ਕੇ ਕੱਪੜੇ ਪਾਏ ਆ। ਤੇ ਕਿਹਨੇ ਕਿਹਨੇ ਇਹਨਾਂ ਤੋਂ ਲੈ ਕੇ ਕੱਪੜੇ ਪਾਏ ਆ, ਉਹ ਜ਼ਰੂਰ ਦੱਸਿਓ। ਤੇ ਉਸ ਤੋਂ ਬਾਅਦ ਇਹ ਸਫ਼ਰਨਾਮਾ ਦੀ ਪਹਿਲੀ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੇ ਇਹ ਵੀ ਜ਼ਰੂਰ ਦੱਸਣਾ। ਅਗਲੀ ਵਾਰ ਕਿਸੇ ਹੋਰ ਸਫ਼ਰਨਾਮਾ ਦੇ ਪ੍ਰੋਗਰਾਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ। ਸਾਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ਼੍ਰੀ ਅਕਾਲ।